ਯਾਰ ਦੇਖਣ ਦੇ ਵਿੱਚ ਤਾਂ ਨਾ ਸਾਡੀ ਕਣਕ ਬੜੀ ਜ਼ਬਰਦਸਤ ਲੱਗਦੀ ਆ, ਬਾਹਲੀ ਜ਼ਿਆਦਾ ਤਕੜੀ ਲੱਗਦੀ ਹੁੰਦੀ ਆ, ਅਤੇ ਸਾਡੀ ਕਣਕ ਦੀ ਦਿੱਖ ਨਾਲ ਤਾਂ ਜ਼ਿਆਦਾ ਵਧੀਆ ਉਸਦੀ ਬੱਲੀ ਹੁੰਦੀ ਆ, ਵਾਹਵਾ ਡਬਲ ਹੁੰਦੀ ਆ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਅਤੇ ਇਸ ਵਾਰ ਤਾਂ ਨਾ ਐਂ ਲੱਗਦਾ ਵੀ ਸਾਡੀ ਕਣਕ ਸੱਤਰ ਮਣ ਪਲੱਸ ਕਰੂ। ਜੇ ਇਸ ਵਾਰ ਨਾ ਨਾ ਸੱਤਰ ਮਣ ਹੋਈ, ਫਿਰ ਹੁੰਦੀ ਉਹ ਵੀ ਨਹੀਂ। ਪਰੰਤੂ ਹਰ ਵਾਰ ਦੀ ਤਰ੍ਹਾਂ ਉਹੀ ਬਾਹਾਂ ਕੁਹਾੜੀ, ਕਣਕ ਸਾਡੇ ਦਾ ਝਾੜ ਉਹੀ ਪੰਜਾਹ ਪਚਵੰਜਾ ਮਣ, ਵੱਧਦਾ ਹੀ ਨਹੀਂ। ਤਾਂ ਦੋਸਤੋ, ਤੁਸੀਂ ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਓ, ਕਣਕ ਦਾ ਝਾੜ ਕਦੇ ਵੀ ਕਣਕ ਦੀ ਬੱਲੀ 'ਤੇ ਨਿਰਭਰ ਨਹੀਂ ਹੁੰਦਾ। ਤਾਂ ਦੋਸਤੋ, ਹੁਣ ਆਹ ਕਣਕ ਆ, ਇਹਦੀ ਬੱਲੀ ਆਹ ਦੇਖ ਲਓ, ਹਜੇ ਪੂਰੀ ਬਾਹਰ ਆਈ ਨਹੀਂ। ਜਿਹੜੀ ਐਚ ਡੀ ਅਠਾਈ ਇਕਵੰਜਾ ਹੁੰਦੀ ਨਾ, ਉਹਦੀ ਕਣਕ ਦੀ ਬੱਲੀ ਦਾ ਸਾਈਜ਼ ਮੇਰੀ ਆਹ ਚੀਚੀ ਏਡਾ ਹੁੰਦਾ। ਆਹ ਚੀਚੀ ਵੇਖ ਲਓ ਕਿੱਡੀ ਕੁ ਆ, ਤਾਂ ਬੱਲੀ ਦਾ ਸਾਈਜ਼ ਵੇਖ ਲਓ, ਹਜੇ ਪੂਰਾ ਬਾਹਰ ਨਹੀਂ ਆਇਆ ਤਾਂ ਵੀ ਕਿੱਡੀ ਵੱਡੀ ਲੱਗਦੀ ਆ। ਉਹਦਾ ਝਾੜ ਬੜਾ ਜ਼ਬਰਦਸਤ ਹੁੰਦਾ, ਰਿਕਾਰਡ ਹੀ ਤੋੜ ਦਿੰਦੀ ਆ। ਕਾਰਨ ਕਣਕ ਦਾ ਝਾੜ ਆਹ ਜਿਹੜਾ ਆਹ ਪੱਤਾ ਨਹੀਂ, ਜਮਾਂ ਸਿਰੇ 'ਤੇ ਪੱਤਾ, ਇਸ ਉੱਪਰ ਨਿਰਭਰ ਆ ਕਿ ਇਹ ਪੱਤਾ ਜਿੰਨਾ ਜ਼ਿਆਦਾ ਚੌੜਾ ਹੋਊਗਾ, ਜਿੰਨਾ ਜ਼ਿਆਦਾ ਤੰਦਰੁਸਤ ਹੋਊਗਾ, ਜਿੰਨਾ ਜ਼ਿਆਦਾ ਹਰਾ ਹੋਊਗਾ ਅਤੇ ਜਿੰਨਾ ਹੀ ਜ਼ਿਆਦਾ ਵੱਡਾ ਹੋਊਗਾ, ਉਨਾ ਹੀ ਜ਼ਿਆਦਾ ਆਪਣਾ ਝਾੜ ਵਧੂਗਾ। ਇਸ ਲਈ ਦੋਸਤੋ, ਹੁਣ ਕਈ ਕਿਸਾਨ ਵੀਰ ਮੈਂ ਦੇਖੇ ਆ, ਹੁਣ ਪੋਟਾਸ਼ ਦਾ ਛਿੱਟਾ ਮਾਰਨਗੇ ਜਾਂ ਯੂਰੀਆ ਛਿੱਟਾ ਮਾਰਨਗੇ। ਕਿਰਪਾ ਕਰਕੇ ਥੱਲੇ ਹੁਣ ਕੋਈ ਖਾਦ ਖੁਰਾਕ ਨਾ ਪਾਓ। ਸਿਰਫ ਤੇ ਸਿਰਫ ਹੁਣ ਤਾਂ ਕੰਮ ਆਹ ਝੰਡੇ ਪੱਤੇ ਦਾ ਰਹਿ ਗਿਆ। ਇਸ ਨੂੰ ਚੰਗਾ ਹਰਾ ਭਰਾ ਰੱਖੋ, ਤੰਦਰੁਸਤ ਰੱਖੋ। ਕੋਈ ਵੀ ਅਜਿਹੀ ਸਪਰੇਅ ਨਾ ਕਰੋ ਕਿ ਆਪਣੇ ਝੰਡੇ ਪੱਤੇ ਨੂੰ ਨੁਕਸਾਨ ਹੋਵੇ। ਜੇਕਰ ਆਪਣੇ ਝੰਡੇ ਪੱਤੇ ਦੇ ਵਿੱਚ ਕਿਸੇ ਤੱਤ ਦੀ ਕਮੀ ਲੱਗਦੀ ਆ ਤਾਂ ਉਸ ਨੂੰ ਤੁਰੰਤ ਪੂਰੀ ਕਰੋ। ਆਪਾਂ ਅਕਸਰ ਦੇਖਦੇ ਹਾਂ ਨਾ, ਆਪਣੀ ਕਣਕ ਬੜੀ ਜ਼ਬਰਦਸਤ ਹੁੰਦੀ ਆ, ਪਰੰਤੂ ਉਹਦੇ ਵਿੱਚ ਦਾਣੇ ਬਰੀਕ ਪੈ ਜਾਂਦੇ ਆ ਜਾਂ ਦਾਣਿਆਂ ਦਾ ਉਨਾ ਭਾਰ ਨਹੀਂ ਹੁੰਦਾ, ਤਾਂ ਕਰਕੇ ਸਾਡੀਆਂ ਟਰਾਲੀਆਂ ਤਾਂ ਵਧੀਆ ਭਰਦੀਆਂ, ਪਰੰਤੂ ਸਾਡਾ ਝਾੜ ਵਧੀਆ ਨਹੀਂ ਨਿਕਲਦਾ। ਉਸ ਦਾ ਕਾਰਨ ਕੀ ਹੁੰਦਾ? ਆਹ ਝੰਡਾ ਪੱਤਾ। ਹੁਣ ਤੁਸੀਂ ਐਵੇਂ ਨਾ ਝੋਲੀਆਂ ਚੱਕੀ ਫਿਰੋ, ਯੂਰੀਆ ਦਾ ਛਿੱਟਾ ਮਾਰਦੇ ਆ। ਨਹੀਂ ਯਾਰ, ਆਪਾਂ ਨਾ ਆਪਣੇ ਰਿਸ਼ਤੇਦਾਰਾਂ ਤੋਂ ਸੁਣਿਆ ਸੀਗਾ, ਇਸ ਸਮੇਂ ਬੱਲੀਆਂ ਨਿਕਲਣ ਸਮੇਂ ਪੋਟਾਸ਼ ਪਾਉਣ ਦਾ ਬੜਾ ਤਗੜਾ ਰਿਜ਼ਲਟ ਮਿਲਦਾ। ਐਵੇਂ ਨਾ ਛਿੱਟਾ ਮਾਰਦੇ ਰਹੋ, ਕੋਈ ਫਾਇਦਾ ਨਹੀਂ ਹੋਣ ਵਾਲਾ। ਜੇਕਰ ਕਰਨੀ ਆ ਤਾਂ ਤੁਸੀਂ ਪੋਟਾਸ਼ ਦੀ ਸਪਰੇਅ ਕਰ ਸਕਦੇ ਹੋ, ਤਾਂ ਕਿ ਪੱਤਿਆਂ ਵਿਚਲੀ ਜਿਹੜੀ ਖੁਰਾਕ ਪਈ ਆ ਉਸ ਨੂੰ ਚੰਗੀ ਤਰ੍ਹਾਂ ਦਾਣਿਆਂ ਵਿੱਚ ਭਰੀ ਜਾਵੇ, ਯਾਨੀ ਕਿ ਟਰਾਂਸਪੋਰਟ ਦਾ ਕੰਮ ਵੀ ਹੁਣ ਪੋਟਾਸ਼ ਹੀ ਕਰੂਗੀ। ਥੋੜ੍ਹਾ ਮੋਟਾ ਮੰਨ ਕੇ ਚੱਲ ਮਾੜੀ ਮੋਟੀ ਗਰਮੀ ਇੱਕ ਦੋ ਡਿਗਰੀ ਜ਼ਿਆਦਾ ਤਾਂ ਟੈਂਪਰੇਚਰ ਹੁੰਦਾ ਗਾ, ਜਾਂ ਮਾੜਾ ਮੋਟਾ ਹੇਰ ਫੇਰ ਹੁੰਦੀ ਹੈ ਮੌਸਮ ਦੇ ਵਿੱਚ, ਤਾਂ ਉਸ ਦੇ ਲਈ ਵੀ ਪੋਟਾਸ਼ ਦਾ ਵਧੀਆ ਯੋਗਦਾਨ ਆ, ਉਹ ਵੀ ਸਟਰੈਸ ਤੋਂ ਬਚਾਉਂਦੀ ਆ ਆਪਣੀ ਫਸਲ ਨੂੰ। ਹਾਂ, ਜੇਕਰ ਜ਼ਿਆਦਾ ਗਰਮੀ ਪੈਂਦੀ ਆ, ਫਿਰ ਤੁਹਾਨੂੰ ਪਤਾ ਹੀ ਆ ਪੋਟਾਸ਼ ਪਟੂਸ਼ ਕੁਛ ਨਹੀਂ ਕਰਦੀ, ਪਰੰਤੂ ਦੋਸਤੋ ਝਾੜ ਵਧਾਉਣ ਦੇ ਵਿੱਚ ਜ਼ਰੂਰ ਮਦਦ ਕਰੂਗੀ ਜੇਕਰ ਮੌਸਮ ਠੀਕ ਰਹਿੰਦਾ। ਇਸ ਲਈ ਦੋਸਤੋ ਕਿਰਪਾ ਕਰਕੇ ਜੇਕਰ ਤੁਹਾਡਾ ਝੰਡਾ ਪੱਤਾ ਪੀਲਾ ਪੈ ਰਿਹਾ ਤਾਂ ਤੁਰੰਤ ਉਸ ਨੂੰ ਦੇਖੋ ਕਿ ਕੀ ਕਾਰਨ ਆ, ਅਤੇ ਹੁਣ ਅਵੇਸਲੇ ਨਾ ਬੈਠੇ ਰਹੋ। ਜਿਹੜਾ ਵੀ ਕੁਛ ਕਰਨਾ ਛੇਤੀ ਤੋਂ ਛੇਤੀ ਕਰੋ। ਕਿਸੇ ਵੀ ਤੱਤ ਦੀ ਘਾਟ ਆਉਂਦੀ ਹੈ ਆਪਣੇ ਝੰਡੇ ਪੱਤੇ 'ਤੇ ਤਾਂ ਉਸ ਨੂੰ ਤੁਰੰਤ ਹੱਲ ਕਰੋ, ਪੂਰਾ ਕਰੋ। ਧੰਨਵਾਦ ਦੋਸਤੋ।